ਅੜੀ ਜਹਾਜ਼ ਜਾ ਰਹੇ ਸੀ ਦਿੱਲੀ ਨੂੰ ਤੇ ਸੁੱਚਾ ਸਿੰਘ ਜਣੀ ਮੇਰੇ ਕੋਲ ਆ ਕੇ ਕਹਿੰਦੇ ਮੈਂ ਸਤੀਫਾ ਦੇਣਾ ਮੈਂ ਕਿਹਾ ਤੂੰ ਆ ਕਰ ਤੂੰ ਪਹਿਲੇ ਦਿੱਲੀ ਜਾ ਕੇ ਹੱਥ ਤੇ ਹੋਇਆ ਫਿਰ ਦੇਖਾਂਗੇ ਆਤਾ ਇਹ ਸੋਚ ਕੇ ਕਿ ਬਈ ਇਹ ਦੇ ਸਤੀਫਾ ਟਲ ਜਾਊਗਾ ਪਰ ਜਦੋਂ ਜਹਾਜ਼ ਵਾਪਸ ਆ ਰਿਹਾ ਸੀ ਇਹ ਜਹਾਜ਼ ਤੇ ਵਾਪਸ ਆ ਗਿਆ ਤਿੰਨ ਸਤੀਫਾ ਦੇ ਛੱਡੇ ਇਹ ਥੋੜਾ ਬਾਹਰ ਹੈ ਤਿੰਨ ਮਹੀਨੇ ਜੇਲ੍ਹ ਦੀਆਂ ਠੰਡੀਆਂ ਮਾਵਾਂ ਗਾਦੀਆਂ ਇਹ ਅਸਲੀਅਤ ਹੈ ਮੈਂ ਆਪ ਦੇਖਿਆ ਉਹਦੇ ਵਿੱਚ ਮੇਰਾ ਵੀ ਇੱਕ ਛੋਟਾ ਜਿਹਾ ਹੱਥ ਰਿਆ ਉਹਨਾਂ ਦੇ ਬਾਅਦ ਇਹਨਾਂ ਦੇ ਬਾਅਦ ਵੀ ਅਸੀਂ ਫਿਰ ਕਈ ਜਿਹੜੇ ਯੂਨੀਵਰਸਿਟੀਾਂ ਦੇ ਜਿਹੜੀ ਸੰਸਥਾਵਾਂ ਹਨ ਉਹਨਾਂ ਨਾਲ ਕੁਝ ਧੱਕਾ ਨਹੀਂ ਕਰਨ ਨੂੰ ਇਹ ਗੋ达ਪੁਰ ਆਣਿਆਂ ਨੂੰ ਚੈਲੰਜ ਕਰਨ ਆਇਆ ਹੈ ਕਿ ਅਸੀਂ ਰੋਪੜ ਵਾਲੇ ਥੋੜੇ ਨਾਲੋਂ ਜ਼ਿਆਦਾ ਭਰਤੀ ਕਰ ਦੇਣੀ ਹੈ ਉਹ ਔਰ ਇਹਦੇ ਵਿੱਚ ਸਮਾਂ ਕਿਉਂਕਿ ਜਿੰਨੇ ਚਿਰ ਤੱਕ ਚੈਲੰਜ ਨਾ ਹੋਵੇ ਉਹਨੇ ਚਿਰ ਤੱਕ ਲੜਾਈ ਨਹੀਂ ਬਣਦੀ ਸੋ ਜਦੋਂ ਮੈਂ ਕਰਦਾ ਸੋ ਮੈਂ ਮੈਂ ਤੁਹਾਡਾ ਬਹੁਤ ਸਮਾਂ ਨਹੀਂ ਲੈਣਾ ਫਰਗੂ ਸਾਰਿਆਂ ਨੂੰ ਹਰ ਦਾ ਅਕਾਲ ਤਖਤੀ ਪਰ ਮੈਨੂੰ ਅਫਸੋਸ ਇੱਕੋ ਹੀ ਹੈ ਕਿ ਸਿੱਖੀ ਵਿੱਚੋਂ ਪਿਓ ਪੁੱਤ ਨੂੰ ਕਿਉਂ ਨਹੀਂ ਕਟਿਆ ਜਿਹੜੇ ਉਹਨਾਂ ਦੀ ਅਗਿਆਸੀ ਉਹ ਇਸ ਲਾਇਕ ਸੀ ਦੇ ਵਿੱਚ ਸਿੱਖ ਪਰੰਪਰਾਵਾਂ ਦੇ ਵਿੱਚ ਵਿਸ਼ਵਾਸ ਨਹੀਂ ਮੈਂ ਹਮੇਸ਼ਾ ਹੀ ਇੱਕ ਇੱਕ ਗੱਲ ਪਹਿਲੇ ਦਿਨ ਤੋਂ ਹੀ ਮੈਂ ਲੜ ਬਣੀ ਹੋਈ ਹੈ ਉਹਨਾਂ ਲੋਕਾਂ ਦਾ ਜਿਹਨਾਂ ਦੇ ਵਿੱਚ ਬੁਨਿਆਦੀ ਤੌਰ ਤੇ ਸਿੱਖ ਪਰੰਪਰਾਵਾਂ ਦੇ ਵਿੱਚ ਔਰ ਤੇ ਬਗੈਰ ਸਿਰੇ ਵਾਲੀ ਕੀਟੇ ਹੋਏ ਮਹਾਰਾਜਾ ਰਣਜੀਤ ਸਿੰਘ ਰਾਜ ਨਹੀਂ ਕਰ ਗਿਆ ਮਿਸਲਾ ਹਨ ਉਹ ਕਰਕੇ ਹੋ ਗਈ ਉਹ ਹੋ ਗਈ ਬਾਕੀ ਸਾਰੀਆਂ ਤਲਵਾਰ ਦੇ ਨੋਕ ਦੇ ਉੱਤੇ ਹੀ ਆ ਉੱਥੇ ਜੰਗਲ ਦੇ ਵਿੱਚ ਰਹਿੰਦੇ ਨੇ ਉਹ ਢਿੱਲੇ ਕਰਨੀ ਦੁੱਗਨੇ ਜ਼ੋਰ ਨਾਲ ਉਹਨਾਂ ਦਾ ਉਹ ਕਾਬੂਲਾ ਕਰਨਾ ਹੈ ਭਰਾਵੋ ਸੋ ਤੁਹਾਨੂੰ ਸਾਰਿਆਂ ਨੂੰ ਮੈਂ ਤਾਂ ਚਲ ਵੀ ਦੇਣ ਆਇਆ ਸੀ ਤੇ ਸਦਾ ਸੁੱਚਾ ਸਿੰਘ ਚੜ੍ਹਦੀ ਕਲਾ ਖਾਲਸਾ ਰਹਿਜੀ ਕੀ ਤੁਸਾਂ ਵਿਚਾਰ ਸਾਰੇ ਲੀਡਰਾਂ ਦੇ ਸੁਣ ਲੈ ਸੁਭਾ ਰਵੀਂਦਰ ਸਿੰਘ ਹੋਰਾਂ ਨੇ ਚੈਲੰਜ ਕੀਤਾ ਇਹ ਸਾਡਾ ਵੱਡਾ ਭਰਾ ਅਸੀਂ ਉਤਰਾਧਿਨ ਚੈਲੰਜ ਕਬੂਲ ਕਰਦੇ ਕਿਉਂਕਿ ਸਾਡਾ ਵੱਡਾ ਅਸੀਂ ਨਾ ਸਤਕਾਰ ਕਰਦੇ ਆ ਪਰ ਸਰਦਾਰ ਸਾਹਿਬ ਭਰਤੀ ਜਿੰਨੀ ਕਹੋਗੇ ਨਾ ਉਨੀ ਹੀ ਕਰਦੇ ਆਗੇ ਹਲਕੇ 6 ਨੇ ਚਾਰ ਹਲਕੇ ਪਠਾਨਕੋਨ ਚ ਚਲੇ ਗਏ ਆ ਤਾਂ ਕਿਹਦੇ ਉਥੋਂ ਵੀ ਆਏ ਆ ਇੱਕ ਇੱਕ ਹਲਕੇ ਦਾ ਕੱਠੇ ਡੜੇ ਹੋਗਾ ਇੱਕ ਇੱਕ ਦਾ ਅਗਲੇ ਕੱਠ 'ਚ ਤੁਹਾਨੂੰ ਤਰੀਕ ਸਿੰਘ ਖਲੀਲਪੁਰ ਬਲਵਿੰਦਰ ਸਿੰਘ ਜਾਉਣਾ ਸ਼੍ਰੋਮਣੀ ਕਮੇਟੀ ਦਾ ਸ਼੍ਰੋਮਣੀ ਕਮੇਟੀ ਦਾ ਸਾਬਕਾ ਮੈਂਬਰ ਕਸ਼ਮੀਰ ਸਿੰਘ ਇਹਨਾਂ ਦਾ ਇੱਕਠ ਹੈ ਆ ਸੜੇ ਗਫਰਵਾਲ ਤੋਂ ਜਸਬੀਰ ਸਿੰਘ ਛੋਟਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਇਹ ਜਨਨ ਸ਼ਕਤੀ ਜੀ ਅਕਤਾਂ ਕਟਿ ਗਈ ਮੈਰਿਟ ਦੇ ਨਾਮ ਹੋਈ ਲੁਧਿਆਣਾ ਉਹ ਤੋਂ ਕਨਾਲ ਰੈਸਟ ਇਹ ਮੇਰੇ ਬੰਦੇ ਆ ਮੈਂ ਆਪਣੇ ਬੰਦਿਆਂ ਵਾਸਤੇ ਜਾਨ ਵੀ ਦਿੰਨਾ ਆ ਮੇਰਾ ਜਿਹੜਾ ਕੱਠ ਬੈਠਾ ਨਾ ਇਹਨਾਂ ਦਾ ਕੱਠ ਤੇ ਕੱਠੇ ਤੁਹਾਡਾ ਲੱਖਾਂ ਸੇ ਮੀਰਕ ਜਾਣਾ ਬੈਠਾ ਸੁਭਾਸ਼ ਹੋਰੀ ਬੈਠਾ ਆ ਇਹ ਇੱਕਾਠੇ ਇਹ ਸੋਚ ਨਾਲ ਹੋਇਆ ਵੀ ਬਹੁਤ ਦੇਰ ਤੋਂ ਪੰਜਾਬ ਦੇ ਲੋਕ ਚਿੰਤਤ ਸੀ ਤੇ ਜਿਹੜੀ ਖੇਤਰੀ ਪਾਰਟੀ ਆ ਬਹੁਤ ਕਮਜ਼ੋਰ ਹੋ ਗਈ ਆ ਤੇ ਇਹ ਕਿਸੇ ਤਰ੍ਹਾਂ ਤਗੜੀ ਹੋ ਗਈ ਆ ਉਹਦੇ ਵਾਸਤੇ ਸਾਰਿਆਂ ਉਪਰਾਲਾ ਕੀਤਾ ਜਿਹੜੀਆਂ ਗਲਤੀਆਂ 215 ਚ ਹੋਈਆਂ ਸੀ ਬਰਗਾੜੀ ਕਾਂਡ ਹੋਇਆ ਸੀ ਬੱਚੇ ਸ਼ਹੀਦ ਹੋਏ ਸੀ ਪੰਜਾਬ ਬੰਦ ਰਿਹਾ ਸੀ ਇੱਕ ਦੋ ਮਹੀਨੇ ਪੰਜਾਬ ਚ ਕੋਈ ਸੜਕਾ ਤੇ ਨਹੀਂ ਚੜ ਸਕਿਆ ਉਹਦੇ ਵਿੱਚ ਬਹੁਤ ਲੋਕਾਂ ਦਾ ਨੁਕਸਾਨ ਹੋ ਗਿਆ ਦੋ ਬੱਚੇ ਸ਼ਹੀਦ ਹੋਏ ਉਹ ਉਹਦਾ ਅਸਰ ਬੜਾ ਲੰਮਾ ਟੰਗ ਗਿਆ ਉਹਦੇ ਤੋਂ ਬਾਅਦ ਚੋਣ ਹੋਈ 17 ਦੇ ਵਿੱਚ ਬੰਦੇ ਜਿੱਤੇ ਕਲਰ ਦੇ 15 ਫੇਰ ਹੋਈ 19 ਚ ਬੰਦੇ ਜਿੱਤੇ ਦੋ ਫੇਰ ਹੋਈ ਬਾਈਚ ਬੰਦੇ ਜਿੱਤੇ 3 ਤਿੰਨ ਜੋਕ ਚਲਾ ਗਿਆ ਫੇਰ ਆਈ 25 ਦੇ ਵਿੱਚ ਇਲੈਕਸ਼ਨ ਤੇ ਬੰਦਾ ਜਿੱਤਿਆ 1 ਇਹ ਸਾਰੇ ਕਾਲੀ ਵਰਕਰਾਂ ਤੇ ਲੀਡਰਾਂ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸੀ ਕਿ ਜਿਹੜੀ ਸਭ ਤੋਂ ਸਟ੍ਰੌਂਗ ਤੇ ਵੱਡੀ ਪਾਰਟੀ ਸੀ ਉਹ ਕਿੱਥੇ ਚਲ ਗਈ ਪਰ ਲੀਡਰਾਂ ਨੇ ਨਹੀਂ ਸੋਚਿਆ ਜੇ ਤਾਂ ਲੀਡਰ ਵਾਸਤੇ ਇਸ਼ਾਰਾ ਹੀ بڑا ਹੁੰਦਾ ਜੇ ਲੀਡਰ ਦੀ ਲੀਡਰਿਚ ਪਾਰਟੀ ਚੜਦੀ ਕਰਾ ਜਾਂਦੀਆਂ ਸਿਰੇ ਉਹਨੂੰ ਪੈਂਦੇ ਆ ਜਦੋਂ ਇੱਕ ਲੀਡਰ ਦੀ ਲੀਡਰਿਚ ਕਾਲੀਦਾਨ ਥੱਲੇ ਡੇਕ ਪੈਂਦਾ ਉਹਨੂੰ ਮਹਿਸੂਸ ਕਰਨਾ ਚਾਹੀਦਾ ਹੈ ਕਿ ਮੈਂ ਜ਼ਿੰਮੇਵਾਰ ਹਾਂ ਛੱਡ ਦਿੰਦਾ ਨਹੀਂ ਛੱਡਿਆ ਘਰ ਦੀ ਉਹਦੀ ਕਹਿੰਦੀ ਸੀ ਵੀ ਸਾਡਾ ਕੱਖ ਨਾ ਰਹੇ ਜੇ ਹਾਂ ਬਰਗਾੜੀ ਕਰਵਾਇਆ ਹੋਵੇ ਜਾਂ ਸਾਡਾ ਬਰਗਾੜੀ 'ਚ ਕੋਈ ਕਸੂਰ ਹੋਵੇ ਤੇ ਹੁਣ ਦਸੰਬਰ 2 ਨੂੰ ਉੱਥੇ ਝੂਠਨੀ ਸੀ ਬੋਲਿਆ ਜਾਣਾ ਅਕਾਲ ਤਖਤ ਤੇ ਉੱਥੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦਾ ਤਖਤ ਆ ਗੁਰੂ ਅਰਜਨ ਦੇਵ ਦੀ ਸ਼ਹਾਦਤ ਤੋਂ ਬਾਅਦ ਉਸ ਤਖਤ ਸੱਜਿਆ ਸੀ ਗੁਰੂ ਹਰਗੋਬਿੰਦ ਸਾਹਿਬ ਨੇ ਉਹਨੂੰ ਹੱਥ ਲੱਗੇ ਸੀ ਬਾਬਾ ਫੁੱਟਾ ਸਾਹਿਬ ਦੇ ਉਹਨੂੰ ਹੱਥ ਲੱਗੇ ਸੀ ਭਾਈ ਗੁਰਦਾਸ ਦੇ ਤਿੰਨੇ ਬ੍ਰਹਮ ਗਿਆਨੀ ਸੀ ਉਹ ਧਰਤੀ ਦੇ ਜਾ ਕੇ ਝੂਠੇ ਤੇ ਝੂਠਾ ਬੰਦਾ ਵੇ ਜਿਹੜਾ ਝੂਠ ਨਹੀਂ ਬੋਲ ਸਕਦਾ ਉਥੇ ਫਿਰ ਸੁਖਬੀਰ ਸਿੰਘ ਮੰਨ ਗਿਆ ਤੇ ਸਾਡੀ ਸਰਕਾਰ ਸੀ ਜਦੋਂ ਬਰਗਾੜੀ ਕਾਂਡ ਹੋਇਆ ਅਸਾਂ ਸੈਣੀ ਲਾਇਆ ਸੀ ਅਸਾਂ ਆਲਮ ਦੀ ਘਰ ਦੀ ਨੂੰ ਟਿਕਟ ਦਿੱਤੀ ਸਾਡੀ ਸਰਕਾਰ ਵਲੇ ਬੱਚੇ ਮਾਰੇ ਗਏ ਸਾਡੀ ਸਰਕਾਰ ਵਲੇ ਸੌਦੇ ਸਾਧ ਨੂੰ ਮਾਫ ਕੀਤਾ ਗਿਆ ਸਾਡੀ ਸਰਕਾਰ ਵਲੇ ਸ਼ਰਮਣੀ ਕਮੇਟੀ ਦਾ 98 ਲੱਖ ਰੁਪਇਆ ਖੁਸ਼ੀਆਂ ਜੇ ਮਨਾਇਆ ਗਿਆ ਵੀ ਸਾਧ ਨੂੰ ਸਾਡੀ ਸੁਣਾ ਹੋ ਗਿਆ ਸਾਨੂੰ ਵੋਟਾਂ ਪਾ ਦੇ ਸਾਰੀਆਂ ਗੱਲਾਂ ਮੰਨੀਆਂ ਗਈਆਂ ਤੇ ਉਹਨੂੰ ਫਿਰ ਸਜ਼ਾ ਮਿਲ ਗਈ ਤੇ ਜ세ਦਾਰ ਜੀ ਨੇ ਕਹਤਾ ਵੀ ਸਾਰੇ ਅਕਾਲੀ ਨਾਲ ਭੰਕਰੋ ਸਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਕਰੂਗੀ ਸਾਰੇ ਪੰਜਾਬ ਚ ਫਿਰਕੇ ਤੁਹਾਡੀ ਬਦੌਲਤ ਅਕਾਲੀ ਦਲ ਕਮਜ਼ੋਰ ਹੋਇਆ ਤੁਹਾਡੀਆਂ ਪਾਲਸੀਆਂ ਦੇ ਨਾਲ ਕੌਮ ਦਾ ਸਿਰ ਨੀਵਾਂ ਹੋਇਆ ਇਹ ਜਥੇਦਾਰ ਰਗਵੀਰ ਸਿੰਘ ਨੇ ਸਾਰੀਆਂ ਗੱਲਾਂ ਕੀਤੀਆਂ ਉਥੇ ਸਾਰਾ ਕੋਲ ਮੰਨ ਮਨਾ ਕੇ ਤੇ ਤੀਜੇ ਦਿਨ ਮੈਂ ਨਾ ਮਨ ਨੂੰ ਫੇਰ ਭਰਤੀ ਸ਼ੁਰੂ ਕਰ ਦਿੱਤੀ ਕੋੜੇ ਦੋ ਮੈਂਬਰ ਸੀ ਉਹਨਾਂ ਕੋਲ ਸਤੀਫਾ ਦਿਵਾ ਦਿੱਤਾ ਧਾਮੀ ਕੋਲ ਤੇ ਬਡੂਗਰ ਸਾਹਿਬ ਕੋਲ ਫਿਰ ਜਥੇਦਾਰ ਜੀ ਕੋਲ ਗਏ ਉਹਨਾਂ ਕਹੇ ਵੀ ਜਿਹੜੇ ਪੰਜ ਮੈਂਬਰ ਨੇ ਤਾਂ ਤੁਸੀਂ ਭਰਤੀ ਕਰੋ ਉਸ ਤਰ੍ਹਾਂ ਪੇ ਉਹਨੇ ਵੇਖਿਆ ਜਦੋਂ ਇਹ ਤਾਂ ਹਟਦਾ ਹੀ ਨਹੀਂ ਗੇ ਉਹਨੇ ਤਿੰਨੇ ਜਿੱਥੇ ਦਾ ਰਾਤ ਨੂੰ ਕੱਢ ਦਿੱਤੇ ਹਰਪ੍ਰੀਤ ਸਿੰਘ ਵੀ ਪਹਿਲਾਂ ਕੱਢ ਦਿੱਤਾ ਗਿਆਨੀ ਰਗਬੀ ਇਸੇ ਕੱਢ ਦਿੱਤਾ ਗਿਆਨੀ ਸੁਲਤਾਨ ਸਿੰਘ ਕੱਢ ਦਿੱਤਾ ਤੇ ਪੰਜਾਬ ਚ ਹਹਾਕਾਰ ਮਚ ਗਈ ਜਿੰਨੇ ਨੇਂਗ ਜਥੇਬੰਦੀਆਂ ਵੀ ਉਲਟ ਬੋਲਣ ਡਿਆ ਸੰਤ ਸਮਾਜ ਵੀ ਬੋਲਣ ਡਿਆ ਟਕਸਾਲ ਵੀ ਬੋਲਣ ਲੱਗ ਪਈ ਹਰ ਸਿੱਖ ਦੇ ਮਨ ਚ ਗੁੱਸਾ ਚੜ ਗਿਆ ਮਜੀਠਾ ਵੀ ਗਲਤ ਬੋਲਿਆ ਮਜੀਠਾ ਵੀ ਬੋਲ ਪਿਆ ਤੇ ਪੂਰਾ ਕਹਿੰਦਾ ਸੁਰਾ ਮਾਰ ਤੋ ਭੋਂਦੜ ਕਹਿੰਦਾ ਸੀ ਤੇ ਸਾਰੇ ਨੇ ਭਾਈਏ ਦੀ ਪਿੱਠ ਤੇ ਸੋਰਾ ਮਾਰਦਾ ਥਾ ਪਰ ਹੁਣ ਹਾਂਜੀ ਤੇ ਹੁਣ ਸੁਰੱਖਿਆ ਖੋਈ ਨਹੀਂ ਸੁਰੱਖਿਆ ਘਟਾਈ ਆ ਅਸੀਂ ਉਹਨਾਂ ਨੂੰ ਕਿਤੇ ਸੀ ਨਹੀਂ ਨਾ ਸਾਡੇ ਕੋਲ ਤਾਂ ਕੋਈ ਸੁਰੱਖਿਆ ਨਹੀਂ ਉਹ 25 25 ਬੰਦੇ ਲੈ ਕੇ ਸੁਰੱਖਿਆ ਦੇ ਤੁਰੇ ਫਿਰਦੇ ਆ ਸਰਕਾਰੀ ਤੇਲ ਤੇ ਉਹਨਾਂ ਦੀਆਂ ਗੱਡੀਆਂ ਚੱਲਦੀਆਂ ਨੇ ਚੈਨਲ ਉਹਨਾਂ ਦੇ ਨੇ ਤਾਂ ਰੋਜੇ ਹੋਈ ਇਹ ਕੋਈ ਮਸਲਾ ਮਸਲਾ ਚਲਾਓ ਪੰਜਾਬ ਦੇ ਵਿੱਚ ਡਵੈਲਪਮੈਂਟ ਨਹੀਂ ਹੋ ਰਹੀ ਲਾਅ ਐਂਡ ਆਰਡਰ ਹੈ ਨਹੀਂਗਾ ਪੰਜਾਬ ਦੀ ਐਜੂਕੇਸ਼ਨ ਦਾ ਪੱਠਾ ਬਹਿ ਗਿਆ ਪੰਜਾਬ ਦੇ ਵਿੱਚ ਕਿਸਾਨ ਖੁਦਕਸ਼ੀਆਂ ਕਰ ਰਹੇ ਆ ਪੰਜਾਬ ਦੇ ਵਿੱਚ ਨਸ਼ੇ ਨਾਲ ਬੱਚੇ ਮਰ ਰਹੇ ਆ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਡਾਂਗਾ ਵਰੀਆਂ ਨੇ ਕਿਸਾਨੀ ਮਾਰ ਦਿੱਤੀ ਆ ਪਿਛਲੀ ਵਾਰੀ ਝੋਨਾ ਜਿਹੜਾ ਕੁਇੰਟਲ ਪਿੱਛੇ 2 2 200 ਰੁਪਏ ਘੱਟ ਵਿਖਿਆ ਵਾ ਕਰੋੜਾ ਰੁਪਈਆ ਦਾ ਨੁਕਸਾਨ ਕਿਸਾਨੀ ਦਾ ਹੋਇਆ ਵਾ ਗੱਲਾਂ ਤਾਂ ਬਹੁਤ ਕਰਨ ਵਾਲੀਆਂ ਨੇ ਉਸ ਪਾਸੇ ਨਹੀਂ ਸਿਕਿਉਰਿਟੀ ਖਟ ਗਈ ਜੀ ਸਿਕਿਉਰਿਟੀ ਖਟ ਗਈ ਲੋ ਜਾਨ ਟੁੱਟ ਗਈ ਸਿਕਿਉਰਿਟੀ ਖਟ ਗਈ ਤੇ ਜੇ ਲੋਕਾਂ ਚ ਮਕਬੂਲ ਹੋਏ ਬੰਦਾ ਤੇ ਲੋਕ ਆਪੇ ਸਿਕਿਉਰਿਟੀ ਕਰਦੇ ਆ ਪਾਰਟੀਆਂ ਸਾਰੀਆਂ ਕਹਿੰਦੀਆਂ ਨੇ ਕਿ ਅਸੀਂ ਇਮਾਨਦਾਰਾਂ ਦੇ ਇਮਾਨਦਾਰ ਬੰਦੇ ਲਿਆਣੇ ਆ ਪਰ ਮੇਰਾ ਵੇਖਿਆ ਕਿ ਇਮਾਨਦਾਰੀ ਦਾ ਮੁੱਲ ਨਹੀਂ ਪੈਂਦਾ ਤੁਸੀਂ ਕਿਹਣਾ ਜਾਂਦੇ ਹੋ ਤੁਸੀਂ ਤੇਰੀ ਮਿਹਨਤਾਂ ਕੀ ਗੱਲ ਮੇਰਾ ਵੀਰ ਇਮਾਨਦਾਰੀ ਦਾ ਮੁੱਲ ਪਏ ਜਾਂ ਨਾ ਪਏ ਰਾਤ ਨੂੰ ਨੀਂਦ ਬੜੀ ਸੌਖੀ ਆਉਂਦੀ ਹੈ ਕੋਈ ਦਵਾਈ ਨਹੀਂ ਕਰਦੇ ਪਾਰਟੀਆਂ ਵਾਲੇ ਕਹਿੰਣਾ ਉਹ ਬਿਜ਼ਨਸ ਬਣ ਗਿਆ ਪਾਰਟੀਆਂ ਵਾਸਤੇ ਮਾਸਟਰ ਤਾਰਾ ਸਿੰਘ ਸੰਤ ਫਤੇਸੇਵਣੀ ਕਹ ਕੇ ਗਏ ਸੀ ਤੁਰ ਸਾਹਿਬ ਕੋਈ ਪਾਰਟੀ ਮਾੜੀ ਨਹੀਂ ਹੁੰਦੀ ਪ੍ਰਧਾਨ ਮਾੜਾ ਹੁੰਦਾ ਗੁਰਦੁਆਰਾ ਮਾੜਾ ਨਹੀਂ ਹੁੰਦਾ ਗੁਰਦੁਆਰਾ ਮਾੜਾ ਨਹੀਂ ਹੁੰਦਾ ਭਾਈ ਮਾੜਾ ਹੁੰਦਾ ਜੇ ਭਾਈ ਮਾੜਾ ਹੋਏ ਤੇ ਬਦਲ ਲੈਣਾ ਚਾਹੀਦਾ ਜੇ ਕਾਲੀਦਲ ਦਾ ਪ੍ਰਧਾਨ ਮਾੜਾ ਹੋਏ ਤੇ ਬਦਲ ਲੈਣਾ ਚਾਹੀਦਾ ਰੱਜਣਾ ਨਹੀਂ ਇਹਨਾਂ ਨੇ ਪੰਜ ਵਾਰੀ ਮੁੱਖ ਮੰਤਰੀ ਦੇ ਰਿਸ਼ਤੇਦਾਰ ਕੋਈ ਰਿਹਾ ਨਹੀਂ ਜਿਹੜਾ ਐਮਐਲਏ ਵਜ਼ੀਰ ਨਹੀਂ ਬਣ ਗਿਆ ਚਾਹੇ ਕਾਂਗਰਸੀ ਚਾਹੇ ਕੋਈ ਜੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਬਦਲਦਾ ਤੇ ਫਿਰ ਸਾਰਾ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਸਕਦਾ ਤੁਹਾਡੇ ਵਰਗੇ ਲੀਡਰ ਕਰਕੇ ਵੇਖੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੇ ਮੈਨੂੰ ਇੱਕੋ ਗਿਲਾ ਵਾ ਉਹਨੇ ਜਿੰਨੀ ਗੰਦੀ ਜਵਾਨ ਦੀ ਵਿਚਗੀਰ ਕਰਨ ਵਰਤੀ ਆ ਇਹ ਤਾਂ ਇਹ ਛੁਪ ਰਹੀ ਜਾਂ ਕੋਈ ਹੋਰ ਬੰਦੇ ਵਰਤੀ ਹੁੰਦੀ ਕੋਈ ਛੁਪਣਾ ਰਹਿਦਾ ਦੂਜਾ ਉਹਦੇ ਘਰ ਗਿਆ ਮਨਾਉਣ ਵਾਸਤੇ ਮਾਨਤਾ ਨਾਕਾਲ ਤਖਤਾ ਜਹਦਾਰ ਉਹਦੇ ਕਹਿਣ ਤੇ ਤਾਂ ਮੰਨਿਆ ਨਹੀਂ ਤੇ ਸੁਖਵੀਰ ਨੂੰ ਪੰਥ ਬਣਾਤਾ ਜਿਹੜਾ ਹੋਲੀ ਖੇਡਦਾ ਸਿਰ ਖਲਾਰ ਕੇ ਸਿਰ ਖਲਾਰ ਕੇ ਹੋਲੀ ਖੇਡਦਾ ਜੀ ਵੇਖਿਆ ਤਾਂ ਸਾਰਾ ਲੱਭ ਗਿਆ ਨਿੱਕਰ ਪਾ ਕੇ ਉਹ ਉਹਨੂੰ ਪੰਥ ਸਮਝੀ ਬੈਠਾ ਸੋ ਇਹਨਾਂ ਨੂੰ ਮਤ ਦੇ ਨਵੀਂ ਇਲੈਕਸ਼ਨ ਜਿੱਦਣ ਸ਼੍ਰੋਮਣੀ ਕਮੇਟੀ ਦੀ ਆਈ ਹੈ ਕੋਈ ਬਾਦਲਾਂ ਦਾ ਨਾਮ ਲੈਣ ਵਾਲਾ ਇੱਕ ਨੰਬਰ ਵੀ ਨਹੀਂ ਬਣੂਗਾ। ਸੋ ਇਹ ਤਾਂ ਅਕਾਲ ਤਖਤ ਸਾਹਿਬ ਨੂੰ ਡਿਊਟੀ ਦੀ ਸੇਵਾ ਲੱਗੀ ਆ। ਭਰਤੀ ਦੀ ਅਸੀਂ ਸੇਵਾ ਨਿਭਾ ਰਹੇ ਹਾਂ। ਹਾਂ ਕਿਸ ਤਿੱਕਾ ਲੱਗਦਾ ਹੈ ਕਿ ਪੰਥ ਇਸ ਵੇਲੇ ਕਿੱਥੇ ਖੜਾ ਹੈ? ਸਾਰੇ ਕਹ ਰਹੇ ਪੰਥ ਨੂੰ ਖਤਰਾ, ਪੰਥ ਨੂੰ ਖਤਰਾ। ਤੁਸੀਂ ਕੀ ਸਮਝਦੇ ਹੋ? ਪੰਥ ਨੂੰ ਕੋਈ ਖਤਰਾ ਨਹੀਂ। ਦੇਖੋ ਪੰਥ ਨੂੰ ਨਾ ਕਦੇ ਖਤਰਾ ਸੀ ਨਾ ਹੈ ਨਾ ਕਦੇ ਹੋਊਗਾ। ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦਾ। ਪ੍ਰੋਬਲਮ ਆ ਜਾਂਦੀ ਹੈ ਲੀਡਰਸ਼ਿਪ ਨੂੰ। ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਨਰਾਜ ਹੋ ਜਾਂਦੇ ਆ ਲੋਕ ਲੇਕਿਨ ਪੰਥ ਤਾਂ ਦੇਖਿਆ ਹੀ ਆ ਜਦੋਂ ਹੁਣ ਵੀ ਚੋਣਾ ਹੋਗੇ ਹਟੀਆਂ ਪਾਰਲੀਮੈਂਟ ਦੇ ਵਿੱਚ ਵੀ ਪੰਥ ਨੇ ਜਲਵਾ ਦਿਖਾਇਆ ਆਪਦਾ ਪੰਥ ਤਾਂ ਤਿਆਰ ਬੈਠਾ ਲੇਕਿਨ ਉਹਨਾਂ ਲੱਗੇ ਕਿ ਜਿਹੜੀ ਲੀਡਰਸ਼ਿਪ ਆ ਉਹ ਸਹੀ ਪ੍ਰਿੰਸੀਪਲਸ ਤੇ ਹੈ ਸਹੀ ਸਿਧਾਂਤਾਂ ਤੇ ਹੈ ਉਹ ਆਪਣੇ ਲਈ ਕੰਮ ਕਰ ਰਹੇ ਹਨ ਜਾਂ ਪੰਥ ਲਈ ਕਰ ਰਹੇ ਆ ਜੇ ਅਸੀਂ ਪੰਥ ਨੂੰ ਸਮਰਪਿਤ ਹੋ ਕੇ ਲੀਡਰਸ਼ਿਪ ਕੰਮ ਕਰੂਗੀ ਤਾਂ ਪੰਥ ਦਾ ਤਿਆਰ ਹੀ ਬੈਠਾ ਹੈ ਲੇਕਿਨ 15 ਧੋਖੇ ਬਹੁਤ ਹੋ ਚੁੱਕੇ ਨੇ ਕਾਂਗਰਸ ਕਹਿ ਲੀਏ ਭਾਜਪਾ ਕਹਿ ਲੀਏ ਜਨਮਨੀ ਅਕਾਲੀ ਦਲ ਕਹਿ ਲੀਏ ਜਾਂ ਆਮ ਆਦਮੀ ਪਾਰਟੀ ਕਹਿ ਲੀਏ ਸਾਰੀਆਂ ਕਹਿ ਰਹੀਆਂ ਨੇ ਕਿ ਪੰਜਾਬ ਨੂੰ ਬਚਾਉਣਾ ਨਸ਼ੇ ਤੋਂ ਬਚਾਉਣਾ ਪੰਜਾਬ ਨੂੰ ਰਗਲਾ ਪੰਜਾਬ ਬਣਾਉਣਾ ਪਰ ਪੰਜਾਬ ਬਹਿੱਥ ਦਾ ਉੱਥੇ ਖੜਿਆ ਹੈ ਪੈਦਲ ਜਤਰਾਵਾਂ ਕੱਡੀਆਂ ਜਾ ਰਹੀਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਨਸ਼ੇ ਦੇ ਖਿਲਾਫ ਪਰ ਨਸ਼ਾ ਪਿਛਲੇ ਕਈ ਸਾਲਾਂ ਤੋਂ ਉਮੀਦਾਂ ਹੁੰਦੀ ਚੱਲ ਰਹੀਆਂ ਕਿ ਦੇਖੋ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਪਾਰਟੀ ਆ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਇੱਥੋਂ ਦੀ ਖੇਤਰੀ ਪਾਰਟੀ ਆ ਪੰਥਕ ਪਾਰਟੀ ਆ ਜਿਹੜੀ ਸਹੀ ਢੰਗ ਨਾਲ ਪੰਜਾਬ ਦੀ ਗਵਾਹੀ ਕਰ ਸਕਦੀ ਆ ਪੰਜਾਬ ਦੇ ਮਸਲਿਆਂ ਦਾ ਹੱਲ ਕਰ ਸਕਦੀ ਆ ਉਹ ਸ਼੍ਰੋਮਣੀ ਕਾਲ ਦਲ ਹੀ ਕਰ ਸਕਦੀ ਆ ਸੋ ਇਸ ਲਈ ਇਹ ਪਾਰਟੀ ਆ ਜਿਹੜੀ ਇਸ ਨੂੰ ਮਜ਼ਬੂਤ ਕਰਨਾ ਪੰਜਾਬ ਦੇ ਭਲੇ ਲਈ ਬੜੀ ਜ਼ਰੂਰੀ ਆ ਬਾਕੀ ਦਾ ਵੀ ਰਾਜਨੀਤੀਕਰਨ ਆਉਂਦਾ ਸਾਰੀ ਉਹ ਪੋਲਿਟਿਕਸ ਕਰਨ ਆਉਂਦੇ ਆ ਸਾਡੀ ਲੀਡਰਸ਼ਿਪ ਆ ਜਿਹੜੀ ਆਉਣ ਵਾਲੇ ਸਮੇਂ 'ਚ ਵੀ ਆਉਣੀ ਚਾਹੀਦੀ ਆ ਉਹ ਲੀਡਰਸ਼ਿਪ ਵਾਲੀ ਹੀ ਹੋਣੀ ਚਾਹੀਦੀ ਸੇਵਾ ਤੇ ਤਿਆਗ ਤੇ ਕੁਰਬਾਨੀ ਵਾਲੀ ਹੋਣੀ ਚਾਹੀਦੀ ਕੀ ਸੋਚ ਹੈਲੋ ਚੱਲ ਰਹੀ ਆ ਜੀ ਗੁਰੂ ਰੂਪ ਸਾਧ ਸੰਗਤ ਜੀ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਜਿਹੜਾ ਪ੍ਰਸ਼ਾਦਾ ਲੰਗਰ ਆ ਅਸੀਂ ਤਾਂ ਹੁਕਮ ਜੋ ਅਕਾਲ ਤਖ਼ਤ ਸਾਹਿਬ ਦਾ ਆਦੇਸ਼ ਆ ਜਸਰ ਸਾਹਿਬ ਦਾ ਉਹ ਦੇਸ਼ ਦੇ ਫਰਾਂ ਦੇ ਰਹੇ ਆ ਤੁਹਾਡੇ ਸਾਹਮਣੇ ਹੀ ਆ ਦੇਖ ਲਓ ਜੀ ਹਰ ਜਿੱਥੇ ਵੀ ਜਾ ਰਹੇ ਆ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਰਹੇ ਨੇ ਤੇ ਕਾਪੀਆਂ ਜੋ ਡਿਮਾਂਡ ਆ ਪੂਰੀ ਨਹੀਂ ਹੋ ਰਹੀ ਅਸੀਂ ਪੂਰਾ ਪਾਰਦਰਸ਼ੀ ਭਰਤੀ ਨਾਲ ਪੂਰਾ ਜਿਹੜਾ ਆਧਾਰ ਕਾਰਡ ਨੰਬਰ ਹਰੇਕ ਦਾ ਭਰਿਆ ਜਾ ਰਿਹਾ ਵਾ ਕੋਈ ਗਿਣਤੀ ਦਾ ਮਸਲਾ ਨਹੀਂ ਇਹ ਵੀ ਜਿੰਨੀ ਹੋਵੇ ਸਹੀ ਹੋਵੇ ਸਾਡੀ ਕਨ ਕੋਈ ਮਰਜ਼ੀ ਪੜਤਾਲ ਕਰ ਲਵੇ ਭਰਤੀ ਦੀ ਹਾਂ ਇਸ ਲਈ ਇੱਥੇ ਕੋਈ ਸੰਦਾ ਕੋਈ ਸਵਾਰਥ ਨਹੀਂ ਗੁਰਦੁਆਰਾ ਸਾਹਿਬ ਲੰਗਰ ਲੱਗਿਆ ਹੈ ਵੀ ਸਤੋਂ ਜਿਹੜਾ ਐਫੀਡਵਿਟ ਲੈਣੋ ਵਿੱਚ ਤੁਸੀਂ ਹੀ ਜਿਆਦਾ ਤਿਆਰ ਜਿਹੜੇ ਤਿਆਰ ਦਾ ਸਤੋਂ ਲੈਣ ਤਿਆਰ ਆ ਲੇਕਿਨ ਪੰਥ ਦੀ ਆ ਭਾਵਨਾ ਅਨੁਸਾਰ ਇਹ ਪਾਰਟੀ ਕੰਮ ਕਰੇ ਸੇਵਾ ਨਵਾ ਲੰਗਰ ਛਕੋ ਸਾਰੇ ਲੈਣੇ ਦੁਬਾਰਾ ਫੇਰ ਬੇਨਤੀ ਆ ਕਿ ਵੀਰੋ ਦਾ ਲੰਗਰ ਬਿਲਕੁਲ ਪਿਆਰਾ ਹੈ ਛਕੋ ਕੀਤੇ ਤੇ ਸੁਰੱਖਿਆ ਨੂੰ ਲੈ ਕੇ ਜੇ ਕਿਤੇ ਦੀ ਸੁਰੱਖਿਆ ਢਾਲੀ ਜਾਵੇ ਤਾਂ ਉਹ ਮੁੱਦਾ ਬਣਾ ਲਿਆ ਜਾਂਦਾ ਹੈ ਜੇ ਈਡੀ ਦੀ ਰੇਡਾਂ ਹੋ ਲੱਗਦੀਆਂ ਦੇਖੋ ਇਹ ਤੋਂ ਜ਼ਰੂਰੀ ਪੰਜਾਬ ਦੇ ਮਸਲੇ ਜ਼ਰੂਰੀ ਨੇ ਪੰਜਾਬ ਦੇ ਮਸਲੇ ਪਾਣੀਆਂ ਦੇ ਮਸਲੇ ਬੰਦੀ ਸਿੰਘਾਂ ਦੇ ਮਸਲੇ ਕਿਸਾਨਾਂ ਦੇ ਮਸਲੇ ਮੈਂ ਕਹਿੰਦਾ ਉਹ ਅਹਿਮ ਨੇ ਸਾਡੇ ਲਈ ਸੋ ਉਸ ਪਾਸੇ ਧਿਆਨ ਦੇਣ ਦੀ ਲੋੜ ਹੈ ਅੰਤਖ ਸਹਿਬ ਵੱਲੋਂ ਜੋ ਸੱਤ ਮੈਂਬਰ ਦੀ ਕਮੇਟੀ ਬਣਾਈ ਗਈ ਸੀ ਉਹਦੇ ਵਿੱਚੋਂ ਪੰਜ ਮੈਂਬਰ ਮੌਕੇ ਤੇ ਆਏ ਨੇ ਗੁਰਦਾਸਪੁਰ ਤੇ ਉਹਨਾਂ ਪੰਜਾਂ ਮੈਂਬਰਾਂ ਨੇ ਆਪੇ ਵਿਚਾਰ ਸਾਂਝੇ ਕੀਤੇ ਨੇ ਪੰਜਾਬ ਦੀ ਧਰਤੀ ਦੇ ਗੁਰਦਾਸਪੁਰ ਜ਼ਿਲ੍ਹਾ ਸ਼੍ਰੋਮੀ ਅਕਾਲੀ ਦਲ ਥਮੇਸ਼ਾ ਪਹਿਲੇ ਨੰਬਰ ਤੇ ਆ ਉਹ ਹਰ ਵੀ ਮੈਂ ਇਹ ਦ੍ਰਿੜ ਵਿਸ਼ਵਾਸ ਨਾਲ ਕਹਿ ਸਕਦਾ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਬਹੁਤ ਵੱਡੇ ਪੱਧਰ ਤੇ ਇਮਾਨਦਾਰੀ ਨਾਲ ਪ੍ਰਤੀਕੀਤੀ ਹੈਗੀ ਤੇ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰ ਲਈ ਦਿਨ ਰਾਤੇ ਕਰਾਂਗੇ ਸਾਡੇ ਸਾਡਾ ਨਿਸ਼ਕਾਮ ਸੇਵਕ ਸਾਡੇ ਨਾਲ ਇਕੱਠੇ ਹੋਏ ਨੇ ਔਰ ਇਹ ਸੇਵਕ ਜਿਹੜਾ ਹਮੇਸ਼ਾ ਪਾਰਟੀ ਦੀ ਰੀੜ ਦੀ ਹੱਡੀ ਹੁੰਦੀ ਹੈ ਪਾਰਟੀ ਨੂੰ ਇਹ ਮਜਬੂਤੀ ਲੈ ਕੇ ਜਾਂਦੀ ਆ ਸ਼੍ਰੋਮਣੀ ਕਾਲ ਦਲ ਚੜ੍ਹਦੀ ਕਲਾ ਚ ਰਹੇਗਾ ਸੀ ਰਹੇਗਾ ਹਮੇਸ਼ਾ ਰਹੇਗਾ ਅਤੇ ਸ਼੍ਰੋਮਣੀ ਕਾਲ ਦਲ ਅਕਾਲ ਤਖਨ ਨੂੰ ਸਮਰਪਿਤ ਰਹੇਗਾ 2015 ਤੋਂ ਅਕਾਲ ਤਖਨ ਨੂੰ ਸਮਰਪਿਤ ਹੋਏ ਸਾਂ ਜਾਂ ਸਰਬੱਤ ਖਾਲਸਾ ਹੋਇਆ ਸੀ 2015 ਤੋਂ ਲੈ ਕੇ ਪ੍ਰਗਜ ਸਿੰਘ ਬਾਦਲ ਦੀ ਸ਼ਕਲ ਨਹੀਂ ਦੇਖੀ ਉਹ ਸਰਕਾਰੀ ਦਲ ਪਰ ਮੂੰਹ ਨਹੀਂ ਕੀਤਾ ਔਰ ਹੁਣ ਆਸ ਬਜੀ ਹੈ ਕਿ ਇਹ ਪੰਥਕ ਕਮੇਟੀ ਜਿਹੜੀ ਅਕਾਲ ਤਖਨ ਤੋਂ ਬਣੀ ਹੈ ਇਹ ਕਮੇਟੀ ਸਹੀ ਲੀਹਾਂ ਤੇ ਕੰਮ ਕਰ ਰਹੀ ਆ ਔਰ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਏਗੀ ਤੁਸੀਂ ਸਾਰੇ ਵੇਖੋਗੇ ਕਿ ਗੁਰਦਾਸਪੁਰ ਜ਼ਿਲ੍ਹਾ ਪਹਿਲੇ ਅੰਮ੍ਰਿਤਸਰ ਪੰਜਾਬ ਤੋਂ ਆ ਰਿਹਾ ਜਿਵੇਂ ਕੁਰਬਾਨੀਆਂ ਚ ਸ਼ਹਾਦਤਾਂ ਦੇ ਆਇਆ ਸੀਗਾ ਉਸ ਤਰ੍ਹਾਂ ਇਸ ਭਰਤੀ ਵੀ ਪਹਿਲੇ ਅੰਮ੍ਰਿਤਸਰ ਆਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ